ਬਹੁਤ ਬਹੁਤ ਧੰਨਵਾਦ ਗਿਆਨੀ ਜਸਵਿੰਦਰ ਸਿੰਘ ਜੀ ਜੋਗੇਵਾਲ ਟਕਸਾਲ ਤੋਂ, ਜਿਨ੍ਹਾਂ ਨੇ ਸੰਤ ਮਹਾਰਾਜ ਨੂੰ ਸਰਧਾ ਤੇ ਸਤਿਕਾਰ ਦੇ ਫੁੱਲ ਭੇਟ ਕੀਤੇ ਨੇ। ਸੋ ਨਾਲ ਹੀ ਅਗਲੀ ਬੇਨਤੀ, P B zero one D ਉਣਾਨਵੇਂ ਅਠਾਨਵੇਂ ਟੈਂਪੂ ਟਰੈਵਲਰ ਗੱਡੀ ਹੈ, ਮਹਾਪੁਰਖਾਂ ਵਾਲੇ ਰਸਤੇ ਵਿੱਚ ਖੜੀ ਹੈ ਔਰ ਬਹੁਤ ਸਾਰੇ ਮਹਾਪੁਰਖ ਉਸ ਗੱਡੀ ਨੂੰ ਦੇਖ ਰਹੇ ਨੇ ਵੀ ਗੱਡੀ ਵਾਲਾ ਗੱਡੀ ਸਾਈਡ ਤੇ ਕਰੇਗਾ ਤਾਂ ਮਹਾਪੁਰਖ ਜਾਣਗੇ। ਅੜਿੱਕੇ ਵਿੱਚ ਖੜੀ ਹੈ। ਜਿਸ ਵੀ ਵੀਰ ਭਾਈ ਦੀ ਉਹ ਮੇਨ ਗੱਡੀ ਗੇਟ ਤੇ ਗੱਡੀ ਖੜੀ ਹੈ, ਕਿਸੇ ਦੀ ਵੀ ਹੋਵੇ, ਟੈਂਪੂ ਟਰੈਵਲਰ ਗੱਡੀ ਹੈ ਮਹਾਪੁਰਖਾਂ ਦੇ ਸਥਾਨ ਤੇ, ਔਰ ਜਿਹੜਾ ਮਹਾਪੁਰਖਾਂ ਦੇ ਆਉਣ ਵਾਸਤੇ ਰਸਤਾ ਬਣਾਇਆ ਉਹ ਬਿਲਕੁਲ ਗੇਟ ਦੇ ਸਾਹਮਣੇ ਖੜੀ ਹੈ, ਨਾ ਸੱਜੇ ਨਾ ਖੱਬੇ। ਉਹ ਕਿਰਪਾ ਕਰਕੇ ਵੀਰ ਭਾਈ ਆਪਣੀ ਗੱਡੀ ਨੂੰ ਸਾਈਡ ਤੇ ਕਰਨ ਦੀ ਕਿਰਪਾਲਤਾ ਕਰੇ। ਔਰ ਨਾਲ ਹੀ ਅਗਲੀ ਬੇਨਤੀ, ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਪੁਰਖਾਂ ਦੇ ਸੇਵਾਦਾਰ ਬਾਬਾ ਲਾਲ ਸਿੰਘ ਜੀ ਧੀਣੇ ਵਾਲੇ ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ। ਮੈਨੂੰ ਪਤਾ ਹੈ ਬਹੁਤ ਸਾਰੇ ਜਥੇ ਲੰਮੇ ਸਮੇਂ ਤੋਂ ਬੈਠੇ ਨੇ, ਆਪਾਂ ਸਾਰਿਆਂ ਦੀ ਹਾਜ਼ਰੀ ਲਵਾਵਾਂਗੇ। ਵਿੱਚ ਬਜ਼ੁਰਗ ਵੀ ਬੈਠੇ ਨੇ, ਮਹਾਂਪੁਰਖ ਜਿਨ੍ਹਾਂ ਕੋਲੋਂ ਲੰਮਾ ਸਮਾਂ ਬਹਿਣਾ ਗੁਰੂ ਚਰਨਾਂ ਵਿੱਚ ਇੱਥੇ ਸਟੇਜ ਤੇ ਔਖਾ ਹੈ, ਪਰ ਫਿਰ ਵੀ ਸਾਨੂੰ ਸਭ ਦਾ ਧਿਆਨ ਹੈ। ਕਿਰਪਾ ਕਰਕੇ ਥੋੜਾ ਜਿਹਾ ਇਹ ਇਕਾਗਰਤਾ ਬਣਾ ਕੇ ਬੈਠਣ ਦੀ ਕਿਰਪਾਲਤਾ ਕਰੋ। ਇਹਨਾਂ ਦੇ ਨਾਲ ਹੀ ਸੰਤ ਬਾਬਾ ਰਣਜੀਤ ਸਿੰਘ ਜੀ ਢਿੰਗੀ ਵਾਲੇ ਮਹਾਂਪੁਰਖ ਇਹਨਾਂ ਤੋਂ ਬਾਅਦ ਸਮਾਂ ਲਾਉਣਗੇ। ਉਸ ਤੋਂ ਬਾਅਦ ਸੰਤ ਬਾਬਾ ਜਸਦੇਵ ਸਿੰਘ ਜੀ ਲੋਹਟਬੱਦੀ ਵਾਲੇ ਮਹਾਂਪੁਰਖਾਂ ਦਾ ਜਥਾ ਬੈਠਾ, ਉਹਨਾਂ ਦੀ ਹਾਜ਼ਰੀ ਭਰਾਵਾਂਗੇ। ਗਿਆਨੀ ਗਗਨਦੀਪ ਸਿੰਘ ਜੀ ਨਿਰਮਲੇ ਜੰਡਾਲੀ ਵਾਲੇ ਬੈਠੇ ਨੇ, ਹੋਰ ਬੇਅੰਤ ਮਹਾਂਪੁਰਖ ਬੈਠੇ ਨੇ। ਸਾਰਿਆਂ ਤੋਂ ਆਪਾਂ ਲਾਹੇ ਪ੍ਰਾਪਤ ਕਰਾਂਗੇ। ਆਓ ਠੀਕ ਦਸ ਮਿੰਟਾਂ ਵਾਸਤੇ ਸੰਤ ਬਾਬਾ ਲਾਲ ਸਿੰਘ ਜੀ ਧੀਣਾ, ਜੋ ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ ਮਹਾਂਪੁਰਖਾਂ ਦੇ ਸਥਾਨਾਂ ਤੋਂ ਪਹੁੰਚੇ ਨੇ, ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ ਔਰ ਸੰਤ ਮਹਾਰਾਜਿਆਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ।
ਜਿਨ੍ਹਾਂ ਪੂਜਿਆ ਹੈ ਆਪਣੇ ਪਿਆਰੇ ਨੂੰ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਪੂਜਿਆ ਹੈ ਆਪਣੇ ਪਿਆਰੇ ਨੂੰ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਬੋਲਿਆ ਕਰੋ ਬੀਬੀਓ।
ਜਿਨ੍ਹਾਂ ਪੂਜਿਆ ਆਪਣੇ ਪਿਆਰੇ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਪੂਜਿਆ ਆਪਣੇ ਪਿਆਰੇ ਨੂੰ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਪਿਆਰਿਓ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਪਿਆਰਿਓ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਵਾਹ ਵਾਹ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਵਾਹ ਵਾਹ ਵਾਹ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਪੂਜਿਆ ਆਪਣੇ ਪਿਆਰੇ ਨੂੰ, ਤਿਨਾਂ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਪੂਜਿਆ ਆਪਣੇ ਪਿਆਰੇ ਨੂੰ, ਜਿਨ੍ਹਾਂ ਨੂੰ ਸਾਰਾ ਜੱਗ ਪੂਜਦਾ।
ਜਿਤ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਢੁਲਾਵਾ, ਗੁਰ ਸਿੱਖੀ ਸੋ ਥਾਨ ਭਾਲਿਆ। ਗੁਰ ਸਿੱਖੀ ਸੋ ਥਾਨ ਭਾਲਿਆ, ਲਾ ਗੁਰਮੁਖ ਲਾਵਾ, ਗੁਰ ਸਿੱਖਾਂ ਕੀ ਕਰ ਥਾਇ ਪਈ। ਗੁਰ ਸਿੱਖਾਂ ਕੀ ਕਰ ਥਾਇ ਪਈ, ਜਿਨ ਹਰ ਨਾਮ ਧਿਆਵਾ, ਤਿਨ ਨਾਨਕ ਸਤਿਗੁਰ ਪੂਜਿਆ। ਤਿਨ ਨਾਨਕ ਸਤਿਗੁਰ ਤਿਨ ਹਰ ਪੂਜ ਕਰਾਵਾ, ਜਿਤ ਜਾਏ ਬਹਿ ਮੇਰਾ। ਆਓ ਅਸੀਂ ਤੁਸੀਂ ਸਾਰੇ ਧੰਨ ਧੰਨ ਸੰਤ ਬਾਬਾ ਭਗਵਾਨ ਸਿੰਘ ਜੀ ਮਹਾਰਾਜ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ। ਕਿਨਹੀ ਬਣਜਿਆ ਕਾਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਸੰਗਤਾਂ ਅੱਗੇ ਵੀ ਆਉਂਦੀਆਂ ਇਸ ਸਥਾਨ ਤੇ, ਅਸੀਂ ਵੀ ਆਉਂਦੇ, ਸਟੇਜ ਤੇ ਸਾਧੂ ਵੀ ਇਸੇ ਤਰ੍ਹਾਂ ਆਉਂਦੇ ਆ, ਸੰਗਤਾਂ ਵੀ ਬੇਅੰਤ ਆਈਆਂ, ਜਥੇ ਵੀ ਬੇਅੰਤ ਆਏ ਨੇ। ਉਹੀ ਪੱਖੇ, ਉਹੀ ਬਿਲਡਿੰਗ, ਉਹੀ ਸਭ ਕੁਝ, ਲੰਗਰ ਦੇ ਵਿੱਚ ਪਦਾਰਥ ਵੀ ਬੇਅੰਤ ਬਣੇ ਨੇ, ਪਰ ਕਮੀ ਕੀ ਰਹਿ ਗਈ? ਕਬੀਰ ਜੀ ਕਹਿੰਦੇ, ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਆਹਰਾ ਊਜੜ ਮੇਰੇ।
ਕਬੀਰ ਜੀ ਕਹਿੰਦੇ ਕਿ ਰਾਮ ਦੇ ਪਿਆਰੇ ਦੇ ਬਾਝੋਂ ਇਹ ਜਿਹੜਾ ਸੰਸਾਰ ਹੈ ਨਾ, ਮੇਲਾ ਹੈ ਜਿਹੜਾ, ਇਹ ਉਜਾੜ ਨਜ਼ਰ ਆਉਂਦਾ ਹੈ। ਬਾਬਾ ਜੀ ਸਾਨੂੰ ਸਰੀਰ ਕਰਕੇ ਵਿਛੋੜਾ ਦੇ ਗਏ ਨੇ। ਸੂਰਜ ਕਿਰਨ ਮਿਲੇ ਜਲ ਕਾਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਦਾਸ ਨੂੰ ਹੁਕਮ ਹੋਇਆ ਧੰਨ ਧੰਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਤਪ ਸਥਾਨ ਗੁਰਦੁਆਰਾ ਸੱਚਖੰਡ ਈਸ਼ਰ ਦਰਬਾਰ ਭੇਵੇ ਤੋਂ ਹਾਜ਼ਰੀ ਲਾਉਣ ਵਾਸਤੇ, ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਸੋ ਦਾਸ ਪਹੁੰਚੇ ਹੈ। ਨਾਲ ਸਾਡੇ ਸਤਿਕਾਰਯੋਗ ਬਾਬਾ ਦਿਲਬਾਗ ਸਿੰਘ ਜੀ ਅਤੇ ਹੋਰ ਸੰਗਤਾਂ ਵੀ ਭੇਵੇ ਤੋਂ ਪਹੁੰਚੀ ਹੈ। ਸ਼ਰਧਾ ਦੇ ਫੁੱਲ ਭੇਟ ਕਰਦੇ ਮਹਾਂਪੁਰਸ਼ਾਂ ਦੇ ਚਰਨਾਂ 'ਚ। ਆਓ ਸਾਰਿਆਂ ਨੇ ਧਾਰਨਾ ਵਿੱਚ ਬੋਲਣ ਦੀ ਕਿਰਪਾਲਤਾ ਕਰਨੀ ਹੈ ਤੇ ਉਸ ਤੋਂ ਬਾਅਦ ਸਾਡੇ ਵੱਲੋਂ ਸਮਾਪਤੀ ਹੈ। ਸਾਰੇ ਬੋਲਣ ਦੀ ਕਿਰਪਾਲਤਾ ਕਰਿਓ। ਕਬੀਰ ਜੀ ਕਹਿੰਦੇ ਸੰਗਤ ਭਾਵੇਂ ਬਹੁਤੀ ਹੋਵੇ, ਕਹਿੰਦੇ ਮੇਲੇ ਵਿੱਚ ਜੇ ਸਾਨੂੰ ਪ੍ਰੇਮ ਵਾਲਾ ਨਹੀਂ ਨਾ ਮਿਲਿਆ, ਨਾਮ ਜਪਣ ਵਾਲਾ ਨਹੀਂ ਮਿਲਿਆ, ਸਾਡੇ ਭਾਵੇਂ ਤੋਂ ਮੇਲਾ ਉਜਾੜ ਹੀ ਰਹਿ ਗਿਆ। ਇੱਕ ਰਾਮ ਦੇ ਪਿਆਰੇ ਬਾਝੋਂ ਦੁਨੀਆ ਉਜਾੜ ਦਿਸਦੀ, ਇੱਕ ਰਾਮ ਦੇ ਪਿਆਰੇ ਬਾਝੋਂ ਉਹ ਦੁਨੀਆ ਉਜਾੜ ਦਿਸਦੀ। ਇੱਕ ਰਾਮ ਦੇ ਪਿਆਰੇ ਬਾਝੋਂ ਦੁਨੀਆ ਉਜਾੜ ਦਿਸਦੀ, ਇੱਕ ਰਾਮ ਦੇ ਪਿਆਰੇ ਬਾਝੋਂ ਦੁਨੀਆ ਉਜਾੜ। ਪਿਆਰੇ ਜੀ ਉਹ ਸੰਗਤਾਂ ਉਡੀਕਦੀਆਂ, ਬਾਬਾ ਜੀ ਸੰਗਤਾਂ ਉਡੀਕਦੀਆਂ। ਪਿਆਰਿਆ ਸੰਗਤਾਂ ਉਡੀਕਦੀਆਂ, ਪਿਆਰਿਆ ਸੰਗਤਾਂ ਉਡੀਕਦੀਆਂ।
ਕਿੱਥੇ ਜਾ ਕੇ ਬਾਬਾ ਜੀ ਲਾਲੇ ਡੇਰੇ, ਉਹ ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਬਾਬਾ ਜੀ ਲਾਲੇ ਡੇਰੇ, ਇਹ ਸੰਗਤਾਂ ਉਡੀਕਦੀਆਂ। ਸੱਜਣ ਮੇਰੇ ਰੰਗਲੇ ਜੱਟ ਜੀ ਰਾਣ, ਪਾਪੀ ਮੰਜਾ ਢੂਮਣੀ ਉਹ ਰੋਆ ਚੀਣੀ ਬਾਣ।